ਸਾਸਾਸੀ ਗੱਲ ਸੀ ਐਮ ਸਾਹਿਬ ਬਹੁਤ ਵਧੀਆ ਵਧੀਆ ਚੜ੍ਹਦੀ ਗੱਲ ਤੁਹਾਡੀ ਸੇਪ ਠੀਕ ਆ ਬਿਲਕੁਲ ਠੀਕ ਹੈ ਮੈਂ ਹੁਣ ਬਸ ਇਕੱਲਾ ਨਹੀਂ ਹੋਣਾ ਹੋਣਾ ਕਹੇ ਸੀ ਸਾਹਿਬ ਤੁਹਾਡਾ ਜਿਹੜਾ ਤੁਸੀਂ ਕਹੇ ਸੀ ਇਮੋਸ਼ਨਲ ਹੋ ਗਏ ਸੀ ਪੰਜਾਬ ਦੀ ਧਰਤੀ ਦੇ ਪੁੱਤ ਨੇ ਉਹ ਇਹੀ ਨੇ ਬਹੁਤ ਬਹੁਤ ਹੈਗਾ ਨਿਸ਼ਵਾਰ ਕਰ ਦੋ ਇਹ ਮੈਂ ਬਹੁਤ ਵੱਡੀ ਸੇਵਾ ਨੰਕੀਰ ਐਮ ਸਾਹਿਬ ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ ਤੇ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ ਪੰਜਾਬ ਦੇ ਬਹੁਤ ਚੜ੍ਹਦੀ ਗੱਲ ਵਾਲੇ ਸੀ ਐਮਓ ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ ਤੁਸੀਂ ਕਿਹਾ ਕਿ ਆਉਣਗੇ ਜਰੂਰ ਆਉਣਗੇ ਔਰ ਕਰਜ਼ੇ ਮਾਫ਼ ਕਰ ਜਿਹੜੇ ਨੇ ਉਹ ਕਹਾਂਗੇ ਕਿ ਉਹ ਬਸ ਉਹਦੇ ਬਾਰੇ ਵਿਚਾਰ ਕਰ ਰਹੇ ਸੀ सीएम ਸਾਹਿਬ ਮੇਰੀ ਮੇਰੀ ਇੱਕੋ ਬੇਨਤੀ ਆ ਜਿਹੜੇ ਨਾ ਛੋਟੇ ਜ਼ਿਮੀਦਾਰ ਨੇ ਨਾ ਉਹਨਾਂ ਦਾ ਕਰਜ਼ਾ ਮਾਫ਼ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ ਸਾਡੇ सीएम ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਦਾਰਾਂ ਦਾ ਕਰਜ਼ਾ ਮਾਫ਼ ਕਰਨਗੇ ਬੇਨਤੀ ਤੁਸੀਂ ਕਬੂਲਣੀ ਆ ਬਾਕੀ ਤੁਸੀਂ ਤੁਪਈ ਕੋਈ ਜੁੱਲਾ ਕੋਈ ਜੁੱਲਾ ਮਨਕੀਰ ਤੱਕ ਹੋਣ ਨਹੀਂ ਦੇਣਾ ਦੇਣਾ ਕੋਈ ਬਿਮਾਰੀ ਨਾ ਪਰਮਾਤਮਾ ਵਾ ਦੁਬਾਰਾ ਪਹਿਲੇ ਵਾ ਇਹ ਬਾਤ ਦੇ ਵਿੱਚ ਇਹ ਪਾਰਾ ਪਾਰਾਇਆ ਕਿ ਅੱਪਾ ਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਹੈ ਬਹੁਤ ਕੁਝ ਪੰਜਾਬ ਨੂੰ ਅੱਪਾ ਕੀ ਦੇ ਰਹੇ ਆ ਤੇ ਇਹ ਇਹ ਤੁਹਾਡਾ ਤੁਹਾਡੇ ਨੂੰ ਬਹੁਤ ਚੰਗਾ ਲੱਗਿਆ ਸਾਡੇ ਮੇਰੇ ਨਾਲ ਮੇਰੀ ਟੀਮ ਆ ਜੀ ਸਿਮਰਨ ਹੁੰਦਲ ਰੂਪਾ ਸੁਹਾਣਾ ਇਹ ਕਹਿੰਦੇ ਆ ਅਰਦਾਸ ਕਰਦੇ ਆ ਤੁਸੀਂ ਛੇਤੀ ਛੇਤੀ ਠੀਕ ਹੋ ਕੇ ਬੱਸ ਤੁਸੀਂ ਚੜ੍ਹਦੀ ਗਲਾ ਕਰ ਦੋ ਜਦੋਂ ਆਪਾਂ ਛੋਟੇ ਜ਼ਿਮੀਦਾਰਾਂ ਵਾਲਾ ਕਰਜ਼ਾ ਮਾਫ਼ ਕਰਤਾ ਸਾਰਾ ਬੱਸ ਤੁਸੀਂ ਸਾਨੂੰ ਤੁਹਾਡੇ ਤੇ ਬਹੁਤ ਮਾਣ ਆ ਜੀ ਬਹੁਤ ਜ਼ਿਆਦਾ ਮਾਣ ਆ ਤੁਹਾਨੂੰ ਜੰਮਿਆ ਤੁਹਾਨੂੰ ਪੰਜਾਬ ਬਹੁਤ ਵਾਰੀ ਮਨਕੀਰਤ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈਗਾ ਬਾਈ ਜਦੋਂ ਤੁਹਾਡੇ ਵਰਗੇ ਪੰਜਾਬ ਦੇ ਧਰਤੀ ਦੇ ਪੁੱਤ ਸਾਡੀ ਜਿੱਲ੍ਹੇ ਵਾਲੇ ਤੇ ਆਪਾਂਗੇ ਨਵਾਮਾਂਗੇ ਰਣਕੀ ਨਵਾਮਾਂਗੇ ਕੀ ਬਾਤ ਜਾ ਕੇ ਤੁਰਕੀ ਚ ਲੰਗਰ ਲਾ ਲੈਨੇ ਆ। ਜਾਂਦਾ ਜਾ ਕੇ ਦਿੱਲੀ ਵਿਆ ਚ ਲੰਗਰ ਲਾ ਲੈਨੇ ਆ। ਅਸੀਂ ਆਪ ਟੁਕੀਟਾਂ ਤੇ ਲੋਕਾਂ ਨੂੰ ਭੁੱਖੇ ਕਿਵੇਂ ਮਰਨ ਦੇ ਲਾਹੇ। ਮੈਂ ਕਿਰਤ ਤੇ ਗੁੱਟਾ ਕੋਣ ਕਿੱਥੇ ਖੜੇ ਹੋ ਤੁਸੀਂ। ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ। ਅਸੀਂ ਚੜ੍ਹਦੀ ਕਲਾ ਦੀ ਅਰਦਾਸ ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ। ਹੰਸਾਲੀ ਵਾਲੇ ਸੰਤਾਂ ਨੇ। ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ। ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਦਾ ਐਦਾ ਹੌਸਲਾ ਹੋ ਗਿਆ ਜੀ ਚੜਦੀ ਕਲਾ ਸਾਡੇ ਸੀਐਮ ਸਾਡੇ ਨਾਲ ਆ ਵੀ ਆਰ ਪ੍ਰਾਊਡ ਠੀਕ ਆ ਬੋਲੇ ਸੋਨਿਆ ਹਲੇ ਜੀ ਸ੍ਰੀ ਅਕਾਲੇ ਸੀਮ ਸਾਹਿਬ ਦਿਲ ਖੋਸ਼ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਦੀ ਨਾ ਕਰਦੇ ਮਾਫੀ ਆ ਲਈ ਦਿਲ ਖੋਸ਼ ਕਰਤਾ ਧੰਨਵਾਦ ਬਹੁਤ ਜਿਉਂਦੇ ਵਾਸਤੇ ਰੋ ਥੈਂਕ ਯੂ ਥੈਂਕ ਯੂ ਥੈਂਕ ਯੂ ਸੀਮ ਲੋਕਾਂ ਦੀ ਸੇਵਾ ਕਰਤ ਲੱਗੇ ਰੋ ਥੈਂਕ ਯੂ ਥੈਂਕ ਯੂ ਥੈਂਕ ਯੂ ਸੀਐਮ